ਮਹਾਰਾਜ ਬਾਬਾ ਰਾਮ ਸਿੰਘ ਜੀ ਗੰਢੂਆਂ ਸਾਹਿਬ ਵਾਲੇ ਤੇ ਬ੍ਰਹਮ ਗਿਆਨੀ ਸੰਤ ਬਾਬਾ ਮਹਿੰਦਰ ਸਿੰਘ ਜੀ ਧਿਆਨੂ ਮਾਜਰੇ ਵਾਲੇ ਨਾ ਪੂਰਬੀ ਨਗਰ ਬੈਠੇ। ਬਾਬਾ ਨਛੱਤਰ ਸਿੰਘ ਨੇ ਬਚਨ ਸੁਣਾਇਆ। ਪੂਰਬੇ ਬੈਠੇ ਉਹਨਾਂ ਦੀ ਲੜਕੀ ਦੇ ਘਰ। ਕਹਿੰਦੇ ਬਾਬਾ ਜੀ ਨੂੰ ਬੇਨਤੀ ਕੀਤੀ ਬਾਬਾ ਜੀ ਦੀ ਭੈਣ ਨੇ ਬਗਲੀ ਤੋਂ ਕਿ ਬਾਬਾ ਜੀ ਨੂੰ ਕਹੋ, ਬੇਨਤੀ ਕਰੋ ਵੀ ਸਾਡੇ ਵੀ ਘਰ ਕਿਤੇ ਚਰਨ ਪਾ ਦੇਣ। ਜਦੋਂ ਇਹ ਬੇਨਤੀ ਕੀਤੀ, ਕਹਿੰਦੇ ਬਾਬਾ ਜੀ ਹੰਸਾਲੀ ਵਾਲਿਆਂ ਦੇ ਅੱਗੇ ਬੇਨਤੀ ਕੀਤੀ। ਵੇਖੋ ਕਿੱਡਾ ਸਤਿਕਾਰ ਮਹਾਂਪੁਰਖਾਂ ਦਾ ਕਰਦੇ। ਇਹ ਵੀ ਕਹਿਣਾ ਵੀ ਭਾਈ ਗੰਢੂ ਵਾਲੇ ਸੰਤਾਂ ਦੇ ਹੱਥ ਏਡੀ ਕਲਮ ਹੈ, ਕਿਸੇ ਦੀ ਵੀ ਭਾਗ ਲਿਖ ਸਕਦੀ। ਇਹ ਵੇਖਿਆ, ਪ੍ਰਤੱਖ ਵੇਖਿਆ। ਤੇ ਜਿਨ੍ਹਾਂ ਜਿਨ੍ਹਾਂ ਨੇ ਸੇਵਾ ਕੀਤੀ, ਕਮਾਈ, ਸੰਤ ਬੀਬਾ ਕੁਲਵਿੰਦਰ ਕੌਰ, ਕਿੰਨੇ ਪਿਆਰਿਆਂ ਨੇ ਉਹਨਾਂ ਦੀ ਹਜ਼ੂਰੀ 'ਚ ਰਹਿ ਕੇ ਸੱਤ ਕਰਕੇ ਰੰਗ ਮਾਣਿਆ ਤੇ ਘਾਟ ਕੋਈ ਨਹੀਂ ਛੱਡੀ। ਮਹਾਂਪੁਰਖਾਂ ਨੇ ਕਿੰਨੇ ਬਚਨ ਕਮਾਏ, ਕਿੰਨੀ ਦੇਰ ਤੋਂ ਮਹਾਂਪੁਰਖ ਬਾਬਾ ਬਲਵਿੰਦਰ ਦਾਸ ਜੀ ਮਹਾਂਪੁਰਖਾਂ ਦੇ ਚਰਨੀ ਰਹਿ ਕੇ ਕੀਰਤਨ ਦੀ ਸੇਵਾ, ਜਿੱਥੇ ਕਹਿਣਾ ਜਾਣਾ, ਤੇ ਕਿੰਨੀਆਂ ਸੰਗਤਾਂ ਨੇ ਭੱਜੇ ਆਉਣਾ ਜਦੋਂ ਮਹਾਂਪੁਰਖਾਂ ਦਾ ਪਤਾ ਲੱਗਣਾ ਵੀ ਬਾਬਾ ਜੀ ਗੰਢੋਂ ਆਏ ਨੇ, ਲਫੇੜਾ ਸਾਹਿਬ ਆਏ ਨੇ, ਬਾਹਰ ਮਹਾਂਪੁਰਖ ਆਏ ਨੇ, ਦਰਸ਼ਨ ਦਿੰਦੇ ਨੇ। ਕਦੇ ਸੰਗਤਪੁਰੇ ਜਾਣਾ, ਗੰਢੂਆ ਸਾਹਿਬ ਜਾਣਾ, ਤੇ ਮਹਾਂਪੁਰਖਾਂ ਉੱਥੇ ਸੰਗਤ ਨੇ ਨਾਲ ਜਿਹੜਾ ਪਿਆਰੇ ਜਦੋਂ ਮਹਿਕ, ਕਿਉਂਕਿ ਸਾਧੂ ਦੀ ਮਹਿਕ ਜਿਹੜੀ ਹੈ ਉਹ ਜਨਮ ਤੇ ਆ ਜਨਮ ਤੇ ਅੱਗੇ ਦਾ ਵੀ ਸਫਲ ਕਰ ਦਿੰਦੀ ਹੈ। ਤੇ ਜਦੋਂ ਬਾਬਾ ਜੀ ਹੰਸਾਲੀ ਵਾਲਿਆਂ ਅੱਗੇ ਬੇਨਤੀ ਕੀਤੀ ਕਿ ਬਾਬਾ ਜੀ ਇਹਨਾਂ ਦੇ ਵੀ ਘਰ ਚਰਨ ਪਾਓ, ਕਹਿੰਦੇ ਭਾਈ ਗੰਢੂ ਵਾਲੇ ਸੰਤਾਂ ਨੂੰ ਪੁੱਛ ਲਓ। ਵੇਖੋ ਕਿੱਡਾ ਮਹਾਂਪੁਰਖਾਂ ਦਾ ਸਤਿਕਾਰ। ਤੇ ਬਾਬਾ ਜੀ ਗੰਢੂਆ ਸਾਹਿਬ ਵਾਲਿਆਂ ਨੂੰ ਬੇਨਤੀ ਕੀਤੀ, ਕਹਿੰਦੇ ਬਾਬਾ ਜੀ ਕਿਸੇ ਪਿਆਰੇ ਨੇ ਨਾਲ ਕਹਿੰਦਾ, ਕਹਿੰਦੇ ਇਹਦੇ ਵੀ ਘਰ ਗਰੀਬਣੀ ਦੇ ਚਰਨ ਪਾ ਦਿਓ। ਕਹਿੰਦੇ ਭਾਈ ਖਬਰਦਾਰ ਜੀ ਇਹਨੂੰ ਗਰੀਬਣੀ ਕਿਹਾ, ਮੈਂ ਇਹਦੇ ਅੱਜ ਤੋਂ ਸਾਰੀ ਜਨਮਾਂ ਦਲਿੱਦਰਾਂ ਦੀ ਜਨਮਾਂ ਦੀ ਦਲਿੱਦਰਤਾ ਤੇ ਗਰੀਬੀ ਕੱਟ ਦਿੱਤੀ। ਇਹ ਬਾਬਾ ਜੀ ਨੇ ਗੰਢੂ ਵਾਲਿਆਂ ਨੇ ਬਚਨ ਕੀਤਾ। ਕਹਿੰਦੇ ਅੱਜ ਤੋਂ ਇਹਦੇ ਸਾਰੀ ਇਹ ਕਰਮ ਕੱਟ ਦਿੱਤੇ ਨੇ। ਤੇ ਵੇਖੋ ਫਿਰ ਉਹਨਾਂ ਦੇ ਘਰ ਚਰਨ ਪਾਏ। ਕਹਿੰਦੇ ਚਰਨ ਪਾਏ, ਐਸੇ ਮਹਾਂਪੁਰਖਾਂ ਦੇ ਚਰਨ ਪਏ, ਕੋਈ ਰਮਜਾ ਗੰਢੂ ਵਾਲੇ ਮਹਾਂਪੁਰਖ ਮਾਰ ਗਏ ਤੇ ਅੱਜ ਤੱਕ ਉਹਨਾਂ ਦੀਆਂ ਬਰਕਤਾਂ ਅਸੀਂ ਛਕਦੇ ਹਾਂ। ਫਿਰ ਆਪਾਂ ਕਿਵੇਂ ਕਹਿ ਸਕਦੇ, ਬਾਣੀ ਤਾਂ ਸੱਚ ਕਹਿੰਦੀ ਹੈ, ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਦਾ, ਉਹ ਕਦੇ ਵੀ ਨਹੀਂ ਜਾਂਦੇ। ਦੁਨੀਆ ਦਾ ਆਉਣਾ ਜਾਣਾ ਬਣਿਆ ਰਹਿੰਦਾ, ਪਰ ਜਿਹੜੇ ਤੇਰੇ ਨਾਮ ਨਾਲ ਰਤੇ ਗਏ ਉਹਨਾਂ ਦੀ ਸੋਭਾ ਹੀ ਵੱਖਰੀ ਹੋ ਜਾਂਦੀ ਹੈ। ਤੇਰੇ ਪਿਆਰਿਆਂ ਦੀ।